ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਆ ਬਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਦਬਾ ਲਓ ਜੋ ਉਹਨਾਂ ਨੂੰ ਵੀਡੀਓ ਦਾ ਮੈਸੇਜ ਮਿਲਦਾ ਰਹੇ। ਲੈ ਕਰਦੇ ਆ ਵੀਡੀਓ ਸ਼ੁਰੂ ਮੇਰਾ ਵੀਰ ਜੀ। ਲਓ ਵੀ ਸਵੇਰ ਦਾ ਹੋ ਗਿਆ ਜੇ ਟਾਈਮ, ਟੈਂਟ ਟੁੰਟ ਤੇ ਕਰਤਾ ਪੂਰਾ ਫਿੱਟ ਤੇ ਤਿਆਰੀਆਂ ਹੋ ਗਈਆਂ ਵਿਆਹ ਦੀਆਂ। ਆਪਣੀ ਹਵੇਲੀ 'ਚ ਦਿੱਤਾ ਉਹਨਾਂ ਲਾ ਵੀਰਾਂ ਨੇ। ਟੈਂਟ ਪੂਰਾ ਵਧੀਆ ਲੱਗ ਗਿਆ ਐਨ ਪੂਰੀ ਡੈਕੋਰੇਸ਼ਨ ਦੇ ਨਾਲ। ਲਓ ਵੀ ਇੱਥੇ ਭਲਾ ਚਾਰ ਸੌ ਬੰਦਾ ਚਾਹ ਪਾਣੀ ਪੀਤੀ ਜਾਵੇ, ਖੁੱਲ੍ਹਾ ਡੁੱਲਾ ਕੰਮ ਹੋ ਗਿਆ। ਕਰੋ ਚੈੱਕ, ਸੁਬਾਹ ਦਾ ਸਾਢੇ ਕੁ ਸੱਤ ਦਾ ਟਾਈਮ ਹੈ। ਚਲੋ ਵੀ ਸੱਜਣੋ, ਫਿਰ ਮਿਲਦੇ ਹਾਂ ਅੱਗੇ, ਆਪਾਂ ਵਿਖਾਵਾਂਗੇ ਪ੍ਰੋਗਰਾਮ ਦੇ ਟਾਈਮ ਤੇ। ਲੈ ਵੀ ਸੱਜਣੋ, ਕਰੋ ਚੈੱਕ, ਫਿਰ ਪਾ ਲਏ ਨੇ ਕੱਪੜੇ ਕੁਪੜੇ, ਇਹਦਾ ਪਾਊਡਰ ਪੂਡਰ ਹੁਣ ਲਾ ਲੈਨੇ ਆ। ਚਾਹ ਤੇ ਜਾ ਕੇ ਮਿਲਦੇ ਆ, ਤਾਂ ਟੈਂਟ ਜਿੱਥੇ ਲੱਗਾ ਵਾ ਸਾਰੇ ਪ੍ਰੋਗਰਾਮ ਤੁਹਾਨੂੰ ਵਿਖਾਉਣਾ ਮੈਂ ਜਾ ਕੇ। ਚਲੋ ਫਿਰ ਮਿੱਤਰੋ ਮੇਰੇ, ਹੋ ਗਈ ਜੇ ਤਿਆਰੀ ਪੂਰੀ, ਲਾਤੀਆਂ ਪਲੇਟਾਂ ਪਲੂਟਾਂ ਤੇ ਜਿਵੇਂ ਜਿਵੇਂ ਪ੍ਰੋਗਰਾਮ ਚੱਲੀ ਜਾਏਗਾ ਸਾਰਾ ਹੀ ਆਪਾਂ ਵਿਖਾਈ ਜਾਵਾਂਗੇ। ਕਾਫੀ ਕੂਫੀ ਦੀ ਮਸ਼ੀਨ ਗਈ ਆ ਤਾਂ ਵੀਰਾਂ ਨੇ ਹੌਲੀ ਹੌਲੀ ਪੈਰ ਧਰਾਵਾ ਕਰਨਾ ਸ਼ੁਰੂ ਕਰ ਦਿੱਤਾ ਸਮਾਨ ਲਿਆਉਣ ਦਾ। ਟੈਂਟ ਟੁੰਟ ਸਾਰਾ ਲੱਗਾ ਪਿਆ, ਮਹਾਰਾਜ ਬਾਬਾ ਪਿਆ ਪੜ੍ਹਦਾ ਉੱਧਰ।
ਧਾਰੀ ਪ੍ਰਭ ਪੂਰੀ ਲੋਚ ਹਮਾਰੀ।
ਪੂਰਾ ਪ੍ਰੋਗਰਾਮ ਚੱਲੇਗਾ ਮੇਰਾ ਵੀਰਾ, ਵੀਡੀਓ ਨਾਲ ਜੁੜੇ ਰਿਹਾ ਜੀ।
ਆਨੰਦ ਮੰਗਲ ਸੁਖ ਪਾਏ। ਸੰਤ ਰਾਮ ਨਾਮ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਆਸ ਹਰ ਮਨ ਰਖੋ, ਨਾਨਕ ਦੂਖ ਪਰਮ ਪਉ ਜਾਏ। ਅਸ਼ਟਪਦੀ ਮਾਨੁਖ ਕੀ ਟੇਕ।
ਸਭ ਜਾਨ ਦੇਵਨ ਕੋ ਏਕੈ ਭਗਵਾਨ।
ਵਿਆਹ ਵਾਲੇ ਮੁੰਡੇ ਦਾ ਵੀ ਪੂਰਾ ਟੌਰ ਆ ਇਸ ਟਾਈਮ।
ਰਹਿ
ਆ ਖੜਾ ਜੀ।
ਐ ਖੜਾ ਜੇ।
ਅਗਾਏ
ਦਸ ਦਿਨਾਂ ਨੂੰ ਬਾਅਦ ਵੇਖਿਆ ਕੀ ਬਣਦਾ ਇਹਦਾ।
ਆ ਅੱਜ ਤੋਂ ਦਸਾਂ ਦਿਨਾਂ ਨੂੰ ਵੇਖ ਲਿਆ ਜੇ, ਫਿਰ ਵੀਡੀਓ ਪਾ ਦਿਆਂਗੇ।
ਹਾਥ।
ਅੱਜ ਪੂਰਾ ਟੌਰ ਆ ਇਸ ਟਾਈਮ।
ਤਿਸ ਕਾ ਹੁਕਮ ਬੇਸ਼ਕ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਸਿਮਰ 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 ਪ੍ਰਭ ਕੋਇ, ਨਾਨਕ ਬਿਗਨ ਨਾ ਲਾਗੈ ਕੋਇ।
ਕੀ ਛਕ ਤੂੰ, ਛਕੋ ਛਕੋ ਤੂੰ ਰੋਜ਼ ਤੂੰ। ਹੋਰ ਠੀਕ ਠਾਕ ਪ੍ਰੋਗਰਾਮ ਪੂਰਾ?
ਵੀਡੀਓ ਖਾਈਓ, ਤੁਸੀਂ ਖਾਈਓ।
ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਇਕ ਉਪਜੇ ਓ ਸੋਝੀ ਜਾਣੈ।
ਹੋਰ ਫਿਰ ਠੀਕ ਠਾਕ?
ਵਧੀਆ। ਆ ਵੱਲ ਤਾਂ ਨਹੀਂ ਚੱਕੂ ਨਾਲ।
ਨਾਮ ਸੰਗ ਤਿਸ ਕਾ ਮਨ ਮਾਨਿਆ, ਨਾਨਕ ਪ੍ਰਭ ਜਾਣਿਆ।
ਇਹਦਾ ਕਿਹੜਾ ਮੰਤਰ ਪੜ੍ਹਨਾ ਹੈ?
ਗੁਰ ਪ੍ਰਸਾਦ ਆਪਣਾ ਆਪ ਸੁਝੈ, ਜਿਸ ਕੀ ਜਾਣੋ ਤ੍ਰਿਸ਼ਨਾ ਬੁਝੈ।
ਹੈਲੋ।
ਕੀ?
ਏਕ ਊਪਰ ਜਿਸਨ ਕੀ ਆਸਾ, ਤਿਸ ਕੀ ਕਟਿਆ ਜਮ ਕੀ ਫਾਸਾ। ਪਾਰ ਬ੍ਰਹਮ ਕੀ ਦੁਸ਼ਮਣ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਜਿਸ ਕੋ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੋਹਿਲਾ ਨਹੀਂ
ਹੋ ਜੀ।
ਓ ਬੱਲੇ।
ਬੁਲਾਵੈ। ਜਿਸ ਪ੍ਰਭ ਆਪਣਾ ਕਿਰਪਾ ਕਰੈ, ਸੋ ਸੇਵਕ ਕੋ ਕਿਸ ਤੇ ਡਰੈ। ਜੈਸਾ ਸਾ ਤੈਸਾ ਪੁਰਸ਼ ਪਾਇਆ, ਆਪਣੇ ਕਾਜ ਮਹਿ ਆਪ ਸਮਾਇਆ। ਸੋ ਦਸਤੇ ਦਸਤੇ ਦਸਤੀ ਜਿਆ, ਗੁਰ ਪ੍ਰਸਾਦ ਤੈਸਾ ਬੁਝਿਆ। ਗੁਰ ਏਕ ਸਰਬ ਵਿਛੋੜ ਨਾਨਕ ਆਪੇ ਆਪ ਸਗਲ ਮਹਿ ਆਪ, ਅਜੰਤੀ ਕੁਦਰਤ ਥਾਪ ਉਥਾਪ। ਅਬਿਨਾਸੀ ਨਾਹੀ ਕਿਛ ਖੰਡ, ਧਾਰਨ ਤਾਰਹਿ ਦਾਤ ਦਾਤ ਸੋ ਹਰ ਸੰਗ, ਸਹਿ ਸੁਭਾਇ ਹੋਵੈ ਸੋ ਹੋਇ, ਕਰਨੈ ਹਾਰ ਪਛਾਣੈ ਕੋ। ਪ੍ਰਭ ਕਾ ਕੀਆ ਜਨਮੀ ਲਗਾਨਾ, ਜੈਸਾ ਸਾ ਤੈਸਾ ਪੁਰਸ਼ ਦਾਨਾ। ਜਿਸ ਤੇ ਉਪਜੈ ਤਿਸ ਮਾਹਿ ਸਮਾਏ, ਓ ਸੁਖ ਨਿਧਾਨ ਉਨਹੂ ਬਨ ਆਏ। ਆਪਸ ਕੋ ਆਪੇ ਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਣ।
ਹੋਰ ਜੀ, ਠੀਕ ਠਾਕ?
ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਨਾ ਹੋਏ, ਜਿਸ ਪ੍ਰਾਨੀ ਰੋਚੈ ਕੋ। ਤਿਸ ਬਿਨ ਨਾਹੀ ਤੇਰਾ ਕਿਛ ਕਾਮ, ਬਾਬਾ ਨਾਨਕ ਜਪ ਏਕ ਹਰਿ ਨਾਮ। ਅਰਪਣ ਜਿਉ ਪਾਖਾਨ ਨਾਮ ਸਿਰ ਕਰੈ ਪ੍ਰਾਣੀ, ਗੁਰ ਸ਼ਰਨ ਲਗਤ ਨਿਸਤਰਿਆ ਪਾਈਐ। ਸੋ ਸੇਸ ਪ੍ਰਭ ਦੇਵਨਹਾਰ, ਅਵਰ ਪਿਆਸੋ ਦਿਸ਼ਾ ਚਿਤਾਰ। ਜੋ ਕਛ ਕਰੈ ਸੋ ਸੁਖ ਮਾਨ। ਨਾਨਕ ਸੁਖ ਪਾਇਆ, ਗੁਰ ਕੈ ਦੇਵਨਹਾਰ, ਸੋ ਕੈ ਦੇਵ ਆਧਾਰ।
ਪ੍ਰੋਗਰਾਮ ਨਾਲ ਬਣਿਆ ਆਰ ਪੀ ਵਾਲਾ ਵੱਲ ਤਾਂ ਨਹੀਂ ਚੱਕੂਗੇ।
ਕਰ ਗੰਡਾ ਜਾਤੀ ਜਿਸੇ ਮਾਏ,
ਹੋਰ
ਇਹ ਕੋਈ ਸੌਫਟਵੇਅਰ ਡਾਊਨਲੋਡ ਕਰੀ ਬੈਠਾ ਹੋਣਾ।
ਗੁਰ ਤੇ ਨਾ ਪਾਏ।
ਇਹ ਹੈਕ ਤਾਂ ਨਹੀਂ ਕਰੂ ਕਿਤੇ ਇੰਡੀਆ ਹੈਕ ਕਰਦੇ।
ਸਤਿਗੁਰ ਪੁੱਛਾ ਉਪਰਣੈ ਹੋ, ਦੁਸ਼ਮਣ ਦੀ ਪਰਵਾਹ ਨ ਹੋ। ਜਾਪੈ ਸਦਾ ਸਦਾ ਗੁਣ ਬਾਣੀ, ਸਤਿਗੁਰ ਨਿਰਮਲ ਹੋ ਕਰਨੇ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਨਿਰਮਲ ਜੀਆ।
vlog ਬਣਾਉਣਾ।
ਪੁਰਖ ਦੀ ਜਾਣਿਆ, ਸਤਿਗੁਰ ਪੁਰਖ ਦਾ ਨਾਮ, ਸਤਿਗੁਰ ਸੇਤੀ ਕਰੈ ਪ੍ਰਤਿਪਾਲ, ਸੇਵਕ ਕੋ ਸਦਾ ਦਿਆਲ। ਸੇਤੀ ਨਿਰਮਲ ਮਤ ਮਲ ਹੁਰੈ, ਗੁਰ ਬਚੇ ਹਰ ਨਾਮ ਪ੍ਰਿਆ। ਸਤਿਗੁਰ ਸੇਤੀ ਰਖਣ ਦਾਤਾ, ਗੁਰ ਸਤਿਗੁਰ ਪਿਤਾ ਪਿਆ। ਸਤਿਗੁਰ ਦੇਖੋ ਨਾਮ ਧਾਨ ਗੁਰ ਸਤਿਗੁਰ ਕਾ ਗੁਰੂ। ਸਤਿਗੁਰ ਸੇਤਾ ਹੈ ਸਫਲ ਸਵਾਰੈ, ਨਾਨਕ ਸਤਿਗੁਰ ਸੇਤੇ ਸੋ ਨਾਲ ਸਵਾਰੈ।